ਬਾਈ ਜੀ, ਕੀ ਮੈਟਰ ਹੈ ਜੀ?
ਮੈਟਰ ਬਾਈ ਜੀ ਇਹ ਆ, ਸਾਡੇ ਨਾ ਇੱਕ ਇੱਥੇ ਪਿੰਡ ਬੂਥਗੜ੍ਹ ਤੋਂ ਇੱਕ ਬੇਟੀ ਤੇ ਇੱਕ ਬੇਟੀ ਦੀ ਮਾਂ ਇੱਥੇ ਕੋਚਿੰਗ ਲਈ ਆਈਆਂ ਸੀਗੀਆਂ ਇੱਥੇ ਸੈਂਟਰ ਤੋਂ। ਉੱਥੇ ਉਹ ਆਈਆਂ ਤੇ ਬੇਟੀ ਕੋਚਿੰਗ ਕਰਦੀ ਸੀ ਤੇ ਮਾਂ ਸਾਈਡ ਤੇ ਬੈਠੀ ਸੀ ਸੜਕ ਤੇ। ਮਾਂ ਬੈਠੀ, ਕੋਈ ਮੁੰਡਾ ਟ੍ਰੇਨਿੰਗ ਲੈ ਰਿਹਾ ਸੀ ਗੱਡੀ ਦੀ, ਡਰਾਈਵ ਸਿੱਖ ਰਿਹਾ ਸੀ ਗੱਡੀ। ਉਹਨਾਂ ਸਾਈਡ ਤੇ ਬੈਠੀ ਗੱਡੀ ਦੀ ਮਾਂ ਦੇ ਉੱਤੇ ਪਹਿਲਾਂ ਗੱਡੀ ਲੈ ਗਿਆ, ਜਦੋਂ ਨਹੀਂ ਦੂਜੀ ਵਾਰ ਲਿਆ ਕੇ ਗੱਡੀ ਕੱਚੇ ਦੇ ਵਿੱਚੋਂ ਘੜੀਸ ਕੇ ਲੈ ਗਿਆ ਉਹਨੂੰ।
ਲੁਧਿਆਣਾ ਦੇ ਈਸਰ ਨਗਰ ਇਲਾਕੇ ਦੇ ਵਿੱਚ ਉਸ ਵਕਤ ਦਹਿਸ਼ਤ ਫੈਲ ਜਾਂਦੀ ਜਦੋਂ ਇੱਕ ਗੱਡੀ ਸਵਾਰ ਇੱਕ ਮਹਿਲਾ ਨੂੰ ਦ੍ਰਿੜਦਾ ਹੋਇਆ ਅੱਗੇ ਵੱਧ ਜਾਂਦਾ। ਸੋ ਬਿਲਕੁਲ ਪਰਿਵਾਰ ਦੇ ਵੱਲੋਂ ਲਗਾਤਾਰ ਇਨਸਾਫ ਦੀ ਗੁਹਾਰ ਆ ਉਹ ਲਗਾਈ ਜਾ ਰਹੀ, ਕਿਉਂਕਿ ਉਸ ਮਹਿਲਾ ਦੀ ਜਿਹੜੀ ਮੌਤ ਹੈ ਉਹ ਹੋ ਚੁੱਕੀ ਹੈ। ਸੋ ਬਿਲਕੁਲ ਸਾਰਾ ਪਰਿਵਾਰ ਤੇ ਇਲਾਕਾ ਨਿਵਾਸੀ ਮਰਾਡੋ ਚੌਂਕੀ ਦੇ ਵਿੱਚ ਮੌਜੂਦ ਨੇ ਤੇ ਜਿਹੜੀ ਗੱਡੀ ਹੈ ਉਹ ਰਿਕਵਰ ਕਰ ਲਿੱਤੀ ਗਈ ਹੈ। ਸੋ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਪਰ ਦੱਸਿਆ ਜਾ ਰਿਹਾ ਕਿ ਜਿਹੜੇ ਉਹ ਨੌਜਵਾਨ ਨੇ ਹਸਪਤਾਲ ਦੇ ਵਿੱਚ ਜਾਂਦੇ ਨੇ ਤਾਂ ਹਸਪਤਾਲ ਤੋਂ ਬਾਅਦ ਜਿਹੜਾ ਫਰਾਰ ਹੋ ਜਾਂਦੇ, ਉਹਨਾਂ ਨੂੰ ਕਿਹਾ ਜਾਂਦਾ ਕਿ ਕੋਈ ਵੀ ਤੁਸੀਂ ਜਿੱਥੇ ਜ਼ੋਰ ਲਾਣਾ ਹੈ, ਕਿਤੇ ਨਾ ਕਿਤੇ ਜਿਹੜੀ ਧਮਕੀ ਇਸ ਪਰਿਵਾਰ ਨੂੰ ਉਹ ਦਿੱਤੀ ਜਾਂਦੀ। ਸੋ ਹੁਣ ਜਿਹੜਾ ਪਰਿਵਾਰ ਹੈ ਲਗਾਤਾਰ ਜਿਹੜੀ ਇਨਸਾਫ ਦੀ ਗੁਹਾਰ ਹੈ ਉਹ ਲਗਾ ਰਿਹਾ ਹੈ ਤੇ ਸਾਹਮਣੇ ਤੁਸੀਂ ਜਿਹੜੀ ਗੱਡੀ ਦੀ ਤਸਵੀਰ ਹੈ ਉਹ ਦੇਖ ਸਕਦੇ ਹੋ। ਸੋ ਜਿਸ ਦੀ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਵੀ ਸਾਹਮਣੇ ਆਈ ਹੈ। ਸੋ ਦੱਸਿਆ ਜਾ ਰਿਹਾ ਕਿ 2 ਤੋਂ 3 ਗੇੜੀਆਂ ਉਹ ਜਿਹੜਾ ਨੌਜਵਾਨ ਉਸ ਜਗ੍ਹਾ ਦੇ ਉੱਪਰ ਲਗਾਉਂਦਾ ਹੈ। ਸੋ ਜੋ ਤੀਸਰੀ ਗੇੜੀ ਜੋ ਗੱਡੀ ਲੈ ਕੇ ਆਉਂਦਾ, ਤੀਸਰੀ ਵਾਰ ਲੈ ਕੇ ਆਉਂਦਾ ਤਾਂ ਕਾਫੀ ਤੇਜ਼ੀ ਦੇ ਨਾਲ ਗੱਡੀ ਲਿਆਂਦਾ। ਦੋ ਬਾਈਕ, ਇੱਕ ਬਾਈਕ ਤੇ ਇੱਕ ਐਕਟਿਵਾ ਜਿਹੜਾ ਦ੍ਰਿੜਦਾ ਹੋਇਆ ਅੱਗੇ ਮਹਿਲਾ ਨੂੰ ਕੁਚਲਦਾ ਹੋਇਆ ਅੱਗੇ ਵੱਧ ਜਾਂਦਾ। ਸੋ ਬਿਲਕੁਲ ਦੱਸਿਆ ਜਾ ਰਿਹਾ ਕਿ ਜਿਹੜਾ ਗੱਡੀ ਚਲਾ ਰਿਹਾ ਸੀ ਨੌਜਵਾਨ ਡਰਾਈਵਰ ਉਸ ਜਗ੍ਹਾ ਦੇ ਉੱਪਰ ਜਿਹੜਾ ਫਰਾਰ ਹੈ ਹੋ ਚੁੱਕਾ ਤੇ ਪਰਿਵਾਰ ਲਗਾਤਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਤੇ ਪਰਿਵਾਰ ਨਾਲ ਜਿਹੜੀ ਗੱਲਬਾਤ ਆ ਉਹ ਕਰ ਰਹੇ ਨੇ। ਬ੍ਰਦਰ, ਕੀ ਨਾਮ ਹੈ, ਕਦੋਂ ਦੀ ਘਟਨਾ ਤੇ ਕੀ ਗੱਲਬਾਤ ਹੋਈ ਜੀ ਸਾਰੀ?
ਸਰ, ਮੇਰਾ ਨਾਮ ਅਸ਼ੋਕ ਕੁਮਾਰ ਹੈ। ਇਹ ਘਟਨਾ ਹੋਈ ਹੈ 11 ਤਰੀਕ ਨੂੰ ਸ਼ਾਮ ਨੂੰ 6 ਵਜੇ 6:30 ਵਜੇ ਦੀ ਘਟਨਾ ਹੈ, 6:33 ਮਿੰਟ ਦੀ ਘਟਨਾ ਹੈ।
ਜੀ,
ਤੇ ਉੱਥੇ ਇਹ ਲੜਕਾ ਜਿਹੜਾ ਸੀਗਾ ਗੇੜੀਆਂ ਕੱਢ ਰਿਹਾ ਸੀਗਾ, ਜਿੱਦਾਂ ਆਪਾਂ ਨੂੰ ਦੱਸਿਆ ਉਹਨਾਂ ਨੇ, ਸੀਸੀਟੀਵੀ ਫੁਟੇਜ ਦੇ ਵਿੱਚ ਵੀ ਅਸੀਂ ਦੇਖਿਆ, ਪਹਿਲਾਂ ਵੀ ਗੇੜੀ ਕੱਢੀ ਆ, ਦੂਸਰੀ ਵਾਰੀ ਇਹ ਆਇਆ ਉਧਰੋਂ ਰੋਂਗ ਸਾਈਡ ਤੋਂ ਤੇ ਆਪਣੀ ਕੋਈ ਕੀ ਕਰ ਰਿਹਾ ਸੀਗਾ ਇਹ ਕਿਸੇ ਨੂੰ ਨਹੀਂ ਪਤਾ ਹੈਗਾ। ਤੇ ਇਹਨੇ ਜ਼ੋਰ ਨਾਲ ਰੇਸ, ਜਾਣੀ ਕਿ ਗਲਤ ਲਾਪਰਵਾਹੀ ਦੇ ਨਾਲ ਗੱਡੀ ਲੈ ਕੇ ਆਇਆ। ਉਹ ਆਪਣੇ ਸਾਈਡ ਤੇ ਬੈਠੇ ਹੋਏ ਸੀਗੇ ਬਿਲਕੁਲ ਐਨ ਤਰੀਕੇ ਨਾਲ ਕੱਚੀ ਰਸਤੇ ਦੇ ਸਾਈਡ ਤੇ ਜਿੱਥੇ ਬੈਠੇ ਆ, ਇੱਕ ਸਾਈਡ ਤੇ ਐਕਸਰਸਾਈਜ਼ ਕਰ ਰਹੇ ਆ, ਆਪਣੇ ਸਾਈਡ ਤੇ ਜਿੱਥੇ ਕੋਈ ਲੈਣਾ ਦੇਣਾ ਨਹੀਂ ਹੈਗਾ ਉੱਥੇ ਬੈਠੇ ਆ। ਤੇ ਉੱਥੋਂ ਇਹ ਕੁਚਲਦਾ ਹੋਇਆ ਉੱਪਰ ਦੀ ਹਿੱਟ ਕਰਤਾ ਇਹਨਾਂ ਨੇ, ਤਾਂ ਜਿਹੜੀ ਮੌਕੇ ਤੇ ਸਾਡੀ ਚਾਚੀ ਜਿਹਦੀ ਡੈਥ ਹੋ ਗਈ ਹੈ।
ਤੇ ਚਾਚੀ ਦੀ ਕਿੰਨੀ ਕੁ ਉਮਰ ਹੈ ਤੁਹਾਡੀ ਜੀ?
ਉਮਰ ਸੀਗੀ ਕਮ ਸੇ ਕਮ 55 ਸਾਲ ਦੀ।
ਤੇ ਜਿਹੜਾ ਨੌਜਵਾਨ ਗੱਡੀ ਚਲਾ ਰਿਹਾ ਸੀ ਪਤਾ ਲੱਗਿਆ ਕਿਉਂਕਿ ਅੰਡਰ ਏਜ ਹੈ ਜਾਂ ਏਜ ਹੈ ਉਹ?
ਸਰ ਦੇਖੋ, ਇਹ ਉੱਥੋਂ ਕਹਿੰਦੇ ਪਤਾ ਲੱਗਿਆ ਸਾਨੂੰ, ਕੋਚ ਸਾਹਿਬ ਨੇ ਦੱਸਿਆ ਵੀ ਕਹਿੰਦੇ ਵੀ ਇੱਥੋਂ ਇਹ ਕਿਤੇ ਫਰਾਰ ਹੋ ਗਿਆ ਜਾਂ ਉੱਥੇ ਗਿਆ ਜਾਂ ਨਹੀਂ ਗਿਆ, ਸਾਨੂੰ ਇੰਨਾ ਕੁ ਪਤਾ ਲੱਗਿਆ ਵੀ ਇਹ ਉੱਥੋਂ ਫਰਾਰ ਹੋ ਗਿਆ ਇਹ ਗੱਡੀ ਛੱਡ ਕੇ।
ਸੋ ਪੁਲਿਸ ਦਾ ਕੀ ਕਹਿਣਾ ਹੈ, ਕਿਉਂਕਿ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਵੀ ਸਾਹਮਣੇ ਹੈ ਤੇ ਕਾਫੀ ਜਿਹੜਾ ਦਰਦਨਾਕ ਹਾਦਸਾ ਉਹ ਹੋਇਆ ਹੈ।
ਹਾਂਜੀ ਸਰ, ਪੁਲਿਸ ਦਾ ਹੁਣ ਅਸੀਂ ਬਾਰ-ਬਾਰ ਇਹਨਾਂ ਕੋਲ ਕੱਲ੍ਹ ਵੀ ਆਏ ਹਾਂ, ਪਰਸੋਂ ਸ਼ਾਮ ਨੂੰ ਵੀ ਆਏ ਸੀਗੇ, ਕੱਲ੍ਹ ਵੀ ਅਸੀਂ ਆਏ ਇਹਨਾਂ ਨੂੰ, ਤੇ ਕੱਲ੍ਹ ਵੀ ਇਹਨਾਂ ਨੇ ਇਹੀ ਕਹਿ ਦਿੱਤਾ ਵੀ ਅਸੀਂ ਸ਼ਨਾਖਤ ਕਰ ਰਹੇ ਹਾਂ। ਕੱਲ੍ਹ ਵੀ ਅਸੀਂ FIR ਨੂੰ ਸ਼ਾਮ ਨੂੰ ਜਾ ਕੇ ਲਾਂਚ ਹੋਈ ਹੈ, ਬੜੀ ਔਖੀ ਅਸੀਂ FIR ਕਰਵਾਈ ਹੈ। ਉਸ ਤੋਂ ਬਾਅਦ ਅਸੀਂ ਅੱਜ ਵੀ ਆਏ ਹਾਂ, ਅਸੀਂ ਕਿਹਾ ਵੀ ਚਲੋ ਅੱਜ ਉਹ ਬੰਦਿਆਂ ਨੂੰ ਅਰੈਸਟ ਕਰੋ, ਸਾਨੂੰ ਉਹਦੀ ਸ਼ਨਾਖਤ ਕਰਵਾਓ।
ਤੇ ਅਸੀਂ ਉਹਨਾਂ ਨੂੰ ਜਾਂ ਫਿਰ ਅਸੀਂ ਆਪਣੀ ਡੈੱਡ ਬੋਡੀ ਜਿਹੜਾ ਸੰਸਕਾਰ ਕਰੀਏ।
ਤੇ ਜਿਹੜਾ ਨੌਜਵਾਨ ਡਰਾਈਵਰ ਹੈ, ਪਤਾ ਲੱਗਿਆ ਕਿਸ ਇਲਾਕੇ ਦਾ ਰਹਿਣ ਵਾਲਾ ਹੈ?
ਸਰ, ਇਹ ਸ਼ਿਮਲਾਪੁਰੀ ਕੋਈ ਗੋਬਿੰਦ ਸਿੰਘ ਨਗਰ ਦਾ ਹੈਗਾ ਆ ਲੜਕਾ। ਹਾਂਜੀ।
ਤੁਹਾਨੂੰ ਪਤਾ ਲੱਗਿਆ, ਪਰ ਪੁਲਿਸ ਵੱਲੋਂ ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ ਕੋਈ?
ਸਰ, ਪੁਲਿਸ ਨੇ ਦੇਖੋ ਨਾਮ ਪਤਾ ਕੀਤਾ ਹੈ ਇਹਨਾਂ ਕੋਲ, ਕੁਝ ਕੋ ਹੋਰ ਵੀ ਬੰਦੇ ਆਏ ਸੀਗੇ ਜਿਨ੍ਹਾਂ ਤੋਂ ਇਹਨਾਂ ਨੇ ਸ਼ਨਾਖਤ ਕਰਕੇ ਉਹਦਾ ਮੁੰਡੇ ਦਾ ਜਿਹੜਾ ਨਾਮ ਆ ਪਾਇਆ ਵਿੱਚ ਇਹਦੇ। ਹਾਂਜੀ।
ਅਗਰ ਇਨਸਾਫ ਨਹੀਂ ਮਿਲਦਾ ਤੇ ਅਗਲੀ ਰਣਨੀਤੀ ਕੀ ਹੋਏਗੀ ਤੁਹਾਡੀ ਫਿਰ?
ਸਰ, ਰਣਨੀਤੀ ਇਹੀ ਹੈ ਵੀ ਫਿਰ ਇੱਥੇ ਲਾਸ਼ ਰੱਖ ਕੇ ਇਹਨਾਂ ਦਾ ਜੋ ਹੈਗਾ ਮੁਜ਼ਾਹਰਾ ਕੀਤਾ ਜਾਊਗਾ ਫਿਰ।
ਤੇ ਲੱਗਦਾ ਕਿਤੇ ਨਾ ਕਿਤੇ ਜਿਹੜੀ ਪੁਲਿਸ ਦੀ ਅਣਗਹਿਲੀ ਹੈ ਤੇ ਪੁਲਿਸ ਲਗਾ ਜਿਹੜੀ ਲਾਪਰਵਾਹੀ ਹੈ ਉਹ ਵਰਤ ਰਹੀ ਹੈ ਇਸ ਕੇਸ ਦੇ ਵਿੱਚ।
ਸਰ ਦੇਖੋ, ਕਹਿੰਦੇ ਆ ਵੀ ਪੁਲਿਸ ਦੇ ਹੱਥ ਬੜੇ ਲੰਬੇ ਹੁੰਦੇ ਆ, ਪਰ ਇੱਥੇ ਛੋਟੇ ਪੈਂਦੇ ਨਜ਼ਰ ਆ ਰਹੇ ਆ।
ਕਿਉਂਕਿ ਗਰੀਬ ਦੀ ਸੁਣਵਾਈ ਹੈ ਨਹੀਂਗੀ ਇੱਥੇ। ਗਰੀਬ ਦੀ ਮੈਂ ਇਹ ਦੇਖ ਲਿਆ ਅਸੀਂ ਆਣ ਕੇ ਕਿ ਐਨੇ ਬੰਦੇ ਹੋਣ ਦੇ ਬਾਵਜੂਦ ਪੂਰਾ ਪਿੰਡ ਇਸ ਵੇਲੇ ਸੋਗ ਦੇ ਵਿੱਚ ਬੈਠਾ ਹੋਇਆ ਆ ਔਰ ਪੂਰਾ ਪਿੰਡ ਨਾਲ ਆ ਇਹਨਾਂ ਦੇ, ਫੇਰ ਵੀ ਮੰਨ ਲਓ ਇਹਨਾਂ ਦੀ ਸੁਣਵਾਈ ਹੈ ਨਹੀਂਗੀ ਕੋਈ ਵੀ ਇੱਥੇ, ਠੀਕ ਹੈ ਨਾ?
ਦੇਖੋ, ਸਭ ਤੋਂ ਵੱਡੀ ਗੱਲ,
ਹਜੇ ਤੱਕ ਅਰੈਸਟ ਨਹੀਂ ਹੋਈ। ਜਿੰਨੇ ਚਿਰ ਤੇ ਅਰੈਸਟ ਨਹੀਂ ਹੁੰਦੀ, ਅਸੀਂ ਕੋਈ ਫੈਸਲਾ ਨਹੀਂ ਲੈ ਸਕਦੇ।
ਦੇਖੋ ਸਰ, ਸਭ ਤੋਂ ਵੱਡੀ ਗੱਲ ਇਹ ਵੈ ਵੀ ਕੁਝ 15 ਤੋਂ 20 ਕੁ ਸਾਲ ਦੇ ਲਗਭਗ ਹੋ ਗਏ ਨੇ ਫਾਦਰ ਸਾਹਿਬ ਦੀ ਡੈਥ ਹੋਈ ਨੂੰ।
ਜੀ।
ਉਹ ਪਰਿਵਾਰ ਨੂੰ ਚਾਚੀ ਸਾਡੀ ਨੇ ਕੱਲੀ ਨੇ ਸੰਭਾਲਿਆ, ਕੱਲੀ ਨੇ ਸੰਭਾਲਿਆ ਬੱਚਿਆਂ ਨੂੰ। ਤੇ ਉਸ ਤੋਂ ਬਾਅਦ ਇੱਕ ਇਕੱਲੇ ਹੀ ਗੁਜ਼ਾਰਾ ਸੀਗੇ, ਚਾਚੀ ਮੇਨ ਸੀਗੇ ਜਿਹੜੇ ਮੁਖੀ ਘਰ ਦੇ, ਇਹੀ ਸਾਰਾ ਕੁਝ ਦੇਖ ਰੇਖ ਕਰਦੇ ਸੀਗੇ ਪਰਿਵਾਰ ਦੀ। ਇੱਕ ਬੇਟੀ ਕੁਆਰੀ ਹੈ ਤੇ ਮੁੰਡਾ ਵੀ ਕੁਆਰਾ ਹੈਗਾ ਆ, ਤੇ ਆਪਣੇ ਨਰੇਗਾ 'ਚ ਜੋ ਸੀਗਾ ਆਪਣੇ ਕਰਦੇ ਸੀਗੇ ਕੰਮ। ਤੇ ਹੁਣ ਇਹਨਾਂ ਦਾ ਜਿਹੜਾ ਸਹਾਰਾ ਸੀਗਾ ਉਹ ਲੜਕੀ ਦਾ, ਲੜਕੀ ਨੂੰ ਹੀ ਲੈ ਕੇ ਇੱਧਰ ਉੱਧਰ ਜਾਂਦਾ, ਮੁੰਡੇ ਕੰਮਾਂ ਕਾਰਾਂ ਤੇ ਜਾਂਦੇ ਆ, ਲੜਕੀ ਨੂੰ ਤਾਂ ਉਹਦਾ ਹੀ ਸਹਾਰਾ ਸੀਗਾ। ਪੰਜਾਬ ਪੁਲਿਸ ਦਾ ਉਹਨੇ ਕੁੜੀ ਨੇ ਮੈਰਿਟ ਜਿਹੜੀ ਸੀਗੀ ਉਹਦਾ ਸਾਰਾ ਕੁਝ ਕਲੀਅਰ ਕੀਤਾ ਹੋਇਆ, ਉਹਦਾ ਫਿਜ਼ੀਕਲ ਟੈਸਟ ਸੀਗਾ ਜਿਹੜਾ ਹੋਣ ਵਾਲਾ ਸੀਗਾ।
ਬੇਟੀ ਦਾ।
ਹਾਂਜੀ, ਤੇ ਉਹ ਫਿਜ਼ੀਕਲ ਟੈਸਟ ਦੇ ਕਰਕੇ ਹੀ ਇੱਥੇ ਉਹ ਆਉਂਦੇ ਸੀਗੇ ਵੀ ਚੱਲ ਮੇਰੀ ਟ੍ਰੇਨਿੰਗ ਵਧੀਆ ਹੋ ਜਾਵੇ ਕਿਸੇ ਦੇ ਕੋਚ ਦੇ ਥਰੂ, ਤਾਂ ਜੋ ਮੈਂ ਆਪਣਾ ਟ੍ਰਾਇਲ ਕੱਢ ਕੇ, ਪਹਿਲਾਂ ਵੀ ਦੋ ਵਾਰੀ ਉਹ ਰਹਿ ਚੁੱਕੀ ਸੀ ਕੁਝ ਥੋੜ੍ਹੇ ਜਿਹੇ ਪੁਆਇੰਟਾਂ ਤੋਂ, ਤੇ ਇਸ ਵਾਰੀ ਉਹ ਕਹਿੰਦੇ ਵੀ ਚਲੋ ਵਧੀਆ ਅਸੀਂ ਕਲੀਅਰ ਕਰਕੇ ਤਾਂ ਆਪਣਾ ਜਿਹੜਾ ਹੈਗਾ ਉਹਨਾਂ ਦਾ ਸੁਪਨਾ ਪੂਰਾ ਹੋ ਜਾਏਗਾ। ਪਰ ਇਸ ਟਾਈਮ ਉਹਦਾ ਸੁਪਨਾ ਜਿਹੜਾ ਹੈਗਾ ਉਹ ਟੁੱਟ ਗਿਆ ਵਾ।
ਸੋ ਬਿਲਕੁਲ ਜੇ ਗੱਲ ਕਰੀਏ, ਪਰਿਵਾਰ ਦੇ ਨਾਲ ਗੱਲਬਾਤ ਹੋਈ ਹੈ, ਲਗਾਤਾਰ ਜਿਹੜੀ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ। ਸੋ ਕਿਹਾ ਜਾ ਰਿਹਾ ਕਿ ਜਿਹੜਾ ਵਿਅਕਤੀ ਦਾ ਪਤਾ ਤਾਂ ਲੱਗ ਗਿਆ, ਜਿਹੜਾ ਡਰਾਈਵਰ ਸੀਗਾ ਉਹ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਰਹਿਣ ਵਾਲਾ ਹੈ। ਸੋ ਬਿਲਕੁਲ ਹੁਣ ਜਾਂਚ ਦਾ ਵਿਸ਼ਾ ਹੈ ਤੇ ਜਿਹੜੀ FIR ਦਰਜ ਹੈ ਉਹ ਕਰ ਦਿੱਤੀ ਗਈ। ਸੋ ਹੁਣ ਆਉਣ ਵਾਲਾ ਸਮਾਂ ਦੱਸੂਗਾ ਜਿਹੜਾ ਨੌਜਵਾਨ ਵਿਅਕਤੀ ਜਿਹੜਾ ਡਰਾਈਵਰ ਸੀਗਾ ਉਹ ਕਦੋਂ ਤੱਕ ਜਿਹੜੀ ਪੁਲਿਸ ਦੀ ਗ੍ਰਿਫਤ ਤੋਂ ਆ ਉਹ ਬਾਹਰ ਰਹਿੰਦਾ ਹੈ। ਅਗਰ ਪਰਿਵਾਰ ਦਾ ਇਹ ਵੀ ਕਹਿਣਾ, ਅਗਰ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਜਿਹੜੀ ਨਾ ਕੀਤੀ ਗਈ, ਦੋਸ਼ੀ ਜਿਹੜਾ ਗ੍ਰਿਫਤਾਰ ਨਹੀਂ ਹੁੰਦਾ, ਤਾਂ ਜਿਹੜੀ ਬੋਡੀ ਹੈ ਉਹ ਰੋਡ ਦੇ ਉੱਪਰ ਰੱਖ ਕੇ ਜਿਹੜਾ ਪ੍ਰਦਰਸ਼ਨ ਹੈ ਉਹ ਵੀ ਕੀਤਾ ਜਾਵੇਗਾ। ਸੋ ਹੋਰ ਆਪਣੇ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ। ਕਾਰਵਾਈ ਤੁਹਾਡੇ ਵੱਲੋਂ ਹੁਣ ਤੱਕ ਕੀਤੀ ਗਈ ਜੀ?
FIR lodge ਹੋ ਚੁੱਕੀ ਹੈ।
ਜੀ।
ਜਿਹੜੇ ਦੋਸ਼ੀ ਨੇ ਘਰੋਂ ਫਰਾਰ ਨੇ, ਸਣਾ ਪਰਿਵਾਰ ਘਰੇ ਕੋਈ ਨਹੀਂ ਹੈਗਾ।
ਹੂੰ ਹੂੰ
ਦੋ ਵਾਰ ਰੇਡ ਮਾਰੀ, ਕੱਲ੍ਹ ਵੀ ਮਾਰੀ, ਅੱਜ ਹੀ ਮਾਰ ਕੇ ਆਏ ਸਵੇਰੇ।
ਹੂੰ
ਜਦ ਦੋਸ਼ੀ ਨਹੀਂ ਮਿਲਦੇ ਜਦ ਤੱਕ ਤਾਂ ਗ੍ਰਿਫਤਾਰੀ ਨਹੀਂ ਹੁੰਦੀ।
ਹੂੰ ਤੇ ਸਰ, ਕਦੋਂ ਦੀ ਘਟਨਾ, ਤੁਹਾਨੂੰ ਕੀ ਇਤਲਾਹ ਮਿਲੀ ਸੀ?
ਇਹ ਪਰਸੋਂ ਇਤਲਾਹ ਸੀਗੀ ਐਕਸੀਡੈਂਟ ਹੋਇਆ, ਬਿਆਨ ਨੇ ਕੱਲ੍ਹ ਲਿਖਾਏ ਨੇ, ਕੱਲ੍ਹ ਪਰਚਾ ਦੇਤਾ।
ਉਹ ਦੋਸ਼ੀਆਂ ਸਿਰੇ ਰੇਡ ਮਾਰ ਕੇ ਆਏ, ਦੋਸ਼ੀ ਘਰੋਂ ਫਰਾਰ ਨੇ, ਸਣੇ ਪਰਿਵਾਰ ਕੋਈ ਨਹੀਂ ਕਰਿਆ।
ਤੇ ਸਰ ਲੱਗਾ ਨਾਮ ਪਤਾ ਲੱਗਾ ਇਹ ਗੱਡੀ ਕਿਸ ਨਾਂ ਤੇ ਹੈ, ਕਿਹਦੇ ਵੇ?
ਗੱਡੀ ਤੋਂ ਪਿਓ ਦੇ ਨਾਂ ਤੇ, ਕੁਲਦੀਪ ਦੇ।
ਅੱਛਾ, ਕਿ ਬੱਚੇ ਦਾ ਨਾਮ ਪਤਾ ਲੱਗਾ ਜਿਹੜਾ
ਅਮਰ ਸਿੰਘ ਭਾਈ ਨੇ ਪਰਚਾ ਦਿੱਤਾ ਹੋਇਆ।
ਤੇ ਕਿੰਨੀ ਉਮਰ ਸੀ ਉਹਦੀ ਬੱਚੇ ਦੀ?
ਹਲੇ ਕੁਛ ਨਹੀਂ ਜੀ, ਸਾਹਮਣੇ ਆਊ ਪਤਾ ਲੱਗੂਗਾ।
ਅਗਰ ਲੱਗਦਾ ਹੀ ਹੈ ਡਰਾਈਵਿੰਗ ਲਾਇਸੈਂਸ ਅਗਰ ਕਾਗਜ਼ ਨਾ ਹੋਏ ਤੇ ਕੋਈ ਬਣਦੀ ਕਾਰਵਾਈ ਕੀਤੀ ਜਾਊਗੀ?
ਉਹ ਤਾਂ ਵਾਧਾ ਜੁਰਮ ਹੋ ਜਾਊਗਾ ਬਾਅਦ 'ਚ।
ਸਰ, ਅਸੀਂ ਅਕਸਰ ਦੇਖਦੇ ਹਾਂ ਉਸ ਰੋਡ ਦੇ ਉੱਪਰ ਜਿਹੜੇ ਵਿਅਕਤੀ ਨੇ ਉਹ ਗੱਡੀਆਂ ਸਿੱਖਦੇ ਨੇ, ਉਹ ਵੀ ਗੱਡੀ ਸਿੱਖਣ ਆਇਆ ਸੀ ਮੁੰਡਾ।
ਦੇਖੋ, ਸਾਹਮਣੇ ਪਤਾ ਲੱਗੂਗਾ ਕੀ ਹੈ। ਹੁਣ ਤਾਂ ਆਪਾਂ ਗੈਸ ਹੈ ਆਪਣਾ, ਜੇ ਸਾਹਮਣੇ ਆਊ ਤਾਂ ਪਤਾ ਲੱਗੂ ਕੀ ਮੈਟਰ ਹੈ, ਗੱਡੀ ਸਿੱਖਣ ਆਇਆ ਹੈ ਜਾਂ ਕੀ ਕਰਦਾ ਸੀ ਉਹ।
ਗ੍ਰਿਫਤਾਰੀ ਕੀਤੀ ਜਾਏਗੀ ਜਲਦ?
ਜਦ ਗ੍ਰਿਫਤਾਰੀ ਹੋਊ।
ਸਰ, ਪਰਿਵਾਰ ਵੱਲੋਂ ਇੱਕ ਆਰੋਪ ਲਾਇਆ ਗਿਆ ਵੀ ਅਗਰ ਨਹੀਂ ਜਲਦੀ ਇਨਸਾਫ ਦਿਵਾਊਗੀ ਪੁਲਿਸ, ਵੀ ਸਾਡੇ ਵੱਲੋਂ ਡੈੱਡ ਬੋਡੀ ਰੱਖ ਕੇ ਰੋਡ ਜਾਮ ਕੀਤਾ।
ਰੋਡ ਦੇ ਉੱਪਰ ਆ ਕੇ ਫਿਰ ਪ੍ਰਦਰਸ਼ਨ ਕਰਾਂਗੇ ਆਪਾਂ।
ਸ਼੍ਰੀਮਾਨ ਜੀ, ਪਹਿਲਾਂ ਦੱਸੋ ਜੀ, ਜਦ ਤੱਕ ਅਸੀਂ ਜਦ ਛੱਡੀ ਤਾਂ ਹੈ ਨੀ ਸਾਡੇ ਕੋਲ, ਇਹ ਬੰਦਾ ਫੜ ਲਾਂਗੇ। ਪੁਲਿਸ ਰੇਡ ਮਾਰ ਸਕਦੀ ਹੈ, ਘਰੇ ਬੰਦਾ ਚੱਕ ਸਕਦੀ ਹੈ, ਇਹ ਤੋਂ ਵੱਧ ਕੁਛ ਨਹੀਂ ਕਰ ਸਕਦੀ। ਜੇ ਮਿਲੂਗਾ ਅਰੈਸਟ ਕਰ ਲਾਂਗੇ। ਬਾਕੀ ਪ੍ਰੈਸ਼ਰ ਪਾਇਆ ਹੋਇਆ ਉਹਨਾਂ ਵੀ ਬੰਦਾ ਲਿਆਓ, ਅਰੈਸਟ ਕਰਾਓ।
ਸਰ, ਕੋਈ ਪ੍ਰੈਸ਼ਰ ਵੀ ਪਾਇਆ ਜਾ ਰਿਹਾ ਵੀ ਰਾਜੀਨਾਮੇ ਦਾ?
ਇਹਨਾਂ ਵੱਲੋਂ ਚੱਲਦਾ ਰਾਜੀਨਾਮਾ, ਸਾਡੇ ਵੱਲੋਂ ਕੋਈ ਰਾਜੀਨਾਮਾ ਨਹੀਂ।
ਨਹੀਂ, ਇਹਨਾਂ ਵੱਲੋਂ ਕਹਿ ਰਹੇ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਰਾਜੀ।
ਨਾ ਨਾ ਨਾ, ਆਪਨੇ ਆਪ ਦੀ ਗੱਲਾਂ ਹੋ ਰਹੀਆਂ, ਮੇਰੀ ਗੱਲ ਕਿਸੇ ਨੇ ਨਾ ਮੈਂ ਕਿਹਾ ਰਾਜੀਨਾਮਾ ਕਰੋ।
ਅੱਛਾ ਸਰ, ਕਿਹੜੇ ਥਾਣੇ ਦਾ ਮਾਮਲਾ ਹੈ, ਕਿਹੜੀ ਚੌਂਕੀ ਹੈ ਜੀ?
ਇਹ ਥਾਣਾ ਸਦਰ, ਚੌਂਕੀ ਮਰਾਡੋ।
ਓਕੇ ਜੀ, thank you.
ਠੀਕ ਹੈ, ਧੰਨਵਾਦ ਜੀ।